ਖੁਸ਼ੀਆਂ ਗਮੀਆਂ ਜ਼ਿੰਦਗੀ ਦਾ ਅਹਿਮ ਅੰਗ ਹਨ। ਪਤਾ ਨਹੀਂ ਲੱਗਦਾ ਕਦੋਂ ਕਿੱਥੇ ਕੀ ਘਟਨਾ ਵਾਪਰ ਜਾਵੇ। ਕਿਸੇ ਵੀ ਵਿਅਕਤੀ ਦੀ ਕਿਸੇ ਵੀ ਕਾਰਨ ਮੌਤ ਹੋ ਜਾਣ ਤੇ ਆਪਣੇ ਆਪਣੇ ਧਰਮ ਅਨੁਸਾਰ ਉਸ ਦੀਆਂ ਅੰਤਿਮ ਕਿਰਿਆਵਾਂ ਕੀਤੀਆਂ ਜਾਂਦੀਆਂ ਹਨ। ਪੰਜਾਬ ਅਤੇ ਆਸ-ਪਾਸ ਦੇ ਕੁਝ ਪ੍ਰਾਂਤਾਂ ਵਿੱਚ ਕਿਸੇ ਵਿਅਕਤੀ ਦੇ ਐਕਸੀਡੈਂਟ ਹੋ ਜਾਣ ਤੇ, ਉਸ ਦੀ ਮੌਤ ਹੋ ਜਾਣ ਤੇ ਉਸ ਦੀ ਗਤੀ ਕਰਵਾਉਣ ਦੀ ਪਰੰਪਰਾ ਵੀ ਹੈ। ਸਿੱਖ ਧਰਮ ਅਨੁਸਾਰ ਤਾਂ ਅਜਿਹੀਆਂ ਕਿਰਿਆਵਾਂ ਦੀ ਮਨਾਹੀ ਹੈ, ਪਰ ਫਿਰ ਵੀ ਬਹੁਤੇ ਸਿੱਖ ਮਨ ਵਿੱਚ ਵਹਿਮ ਨਹੀਂ ਰੱਖਣਾ ਚਾਹੁੰਦੇ ਜਾਂ ਕਹਿ ਲਵੋ ਕਿ ਇਹਨਾਂ ਕਿਰਿਆਵਾਂ ਨੂੰ ਮਾਨਤਾ ਦਿੰਦੇ ਹਨ। ਗਤੀ ਕਰਵਾਉਣ ਲਈ ਲੋਕ ਅਕਸਰ ਪਿਹੋਵੇ ਸ਼ਹਿਰ ਜਾਂਦੇ ਹਨ। ਪਿਹੋਵੇ ਨੂੰ ਲੋਕ ਕਈ ਲੋਕ ਭੋਏ ਵੀ ਕਹਿੰਦੇ ਹਨ, ਪਰ ਅਸਲ ਵਿੱਚ ਇਸ ਦਾ ਨਾਮ ਪਿਹੋਵਾ ਹੈ। ਗਤੀ ਕਰਵਾਉਣ ਲਈ ਇਸ ਥਾਂ ਤੇ ਕਿਵੇਂ ਪਹੁੰਚਿਆ ਜਾਵੇ, ਇਸ ਜਾਣਕਾਰੀ ਲਈ ਆਪ ਜੀ ਦੇ ਸਾਹਮਣੇ ਇਹ ਵੀਡੀਓ ਪੇਸ਼ ਕੀਤੀ ਹੈ। ਪਿਹੋਵਾ ਸ਼ਾਹੀ ਸ਼ਹਿਰ ਪਟਿਆਲਾ ਤੋਂ ਪਟਿਆਲਾ ਦੇਵੀਗੜ੍ਹ ਰੋਡ ਤੇ ਪਟਿਆਲਾ ਤੋਂ ਤਕਰੀਬਨ ਪੰਜਾਹ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਬੱਸ ਤੇ ਜਾਣਾ ਹੋਵੇ ਤਾਂ ਪਟਿਆਲਾ ਤੋਂ ਪਿਹੋਵਾ ਲਈ ਸਿੱਧੀਆਂ ਬੱਸਾਂ ਜਾਂਦੀਆਂ ਹਨ। ਆਪਣੀ ਕਾਰ ਜਾਂ ਆਪਣੇ ਕਿਸੇ ਵਾਹਨ ਤੇ ਜਾਣਾ ਹੋਵੇ ਤਾਂ ਪਟਿਆਲਾ ਜਾਣ ਦੀ ਲੋੜ ਨਹੀਂ। ਸੰਗਰੂਰ ਪਟਿਆਲਾ ਨੈਸ਼ਨਲ ਹਾਈਵੇ ਤੇ ਪਟਿਆਲਾ ਤੋਂ ਛੇ ਕੁ ਕਿਲੋਮੀਟਰ ਪਿੱਛੇ ਹੀ ਪਟਿਆਲਾ ਦੇਵੀਗੜ੍ਹ ਰੋਡ ਤੋਂ ਪੰਜਾਹ ਕਿਲੋਮੀਟਰ ਦੀ ਦੂਰੀ ਤੇ ਪਿਹੋਵਾ ਸ਼ਹਿਰ ਸਥਿਤ ਹੈ। ਪਿਹੋਵਾ ਵਿੱਚ ਵੜ ਕੇ ਕਿਸੇ ਵੀ ਵਿਅਕਤੀ ਤੋਂ ਪਿਹੋਵਾ ਘਾਟ ਜਾਂ ਪ੍ਰਾਚੀਨ ਮਾਂ ਸਰ ਸਰਸਵਤੀ ਮੰਦਿਰ ਪੁੱਛ ਸਕਦੇ ਹੋ। ਇਹ ਹਿੰਦੂ ਧਰਮ ਦੇ ਅਹਿਮ ਤੀਰਥ ਸਥਾਨਾਂ ਵਿੱਚੋਂ ਇੱਕ ਹੈ। ਇਸ ਦੇ ਨਾਲ ਹੀ ਇੱਕ ਛੋਟਾ ਜਿਹਾ ਗੁਰਦੁਆਰਾ ਸਾਹਿਬ ਸਥਿਤ ਹੈ। ਪਿਹੋਵਾ ਸ਼ਹਿਰ ਦੇ ਵਿੱਚ ਬੱਸ ਅੱਡੇ ਦੇ ਕੋਲ ਇੱਕ ਕਾਫੀ ਵੱਡਾ ਗੁਰਦੁਆਰਾ ਬਾਉਲੀ ਸਾਹਿਬ ਸਥਿਤ ਹੈ, ਜਿੱਥੇ ਹਮੇਸ਼ਾ ਚਾਹ ਪਾਣੀ ਅਤੇ ਗੁਰੂ ਘਰ ਦੇ ਅਟੁੱਟ ਲੰਗਰ ਚੱਲਦੇ ਰਹਿੰਦੇ ਹਨ। ਇਸ ਗੁਰਦੁਆਰਾ ਸਾਹਿਬ ਵਿੱਚ ਪਵਿੱਤਰ ਸਰੋਵਰ ਸਥਿਤ ਹੈ। ਨਹਾਉਣ ਧੋਣ ਅਤੇ ਆਰਾਮ ਕਰਨ ਦਾ ਖਾਸ ਪ੍ਰਬੰਧ ਹੈ। ਜਿਹੜੇ ਲੋਕ ਗਤੀ ਕਰਵਾਉਣ ਦੀ ਪਰੰਪਰਾ ਨੂੰ ਮੰਨਦੇ ਹਨ, ਉਹਨਾਂ ਦੀ ਜਾਣਕਾਰੀ ਲਈ ਦੱਸਿਆ ਜਾ ਰਿਹਾ ਹੈ ਕਿ ਉੱਥੇ ਪਹੁੰਚ ਕੇ ਸਭ ਤੋਂ ਪਹਿਲਾਂ ਗਤੀ ਕਰਵਾਉਣ ਦੀ ਪਾਠ ਪੂਜਾ ਪੰਡਤ ਜੀ ਤੋਂ ਕਰਵਾਈ ਜਾਂਦੀ ਹੈ। ਪੂਜਾ ਤੋਂ ਬਾਅਦ ਨਾਲ ਲੈ ਕੇ ਗਏ ਸਮਾਨ ਤੁਸੀਂ ਉੱਥੇ ਪੰਡਤ ਜੀ ਨੂੰ ਭੇਂਟ ਕਰਨਾ ਹੁੰਦਾ ਹੈ।
ਗਤੀ ਕਰਵਾਉਣ ਦੀ ਵਿਧੀ ਅਨੁਸਾਰ ਮ੍ਰਿਤਕ ਦੇ ਨਾਮ ਦਾ ਅਣਸਿਉਂਤਾ ਸੂਟ, ਉਸ ਦੀ ਜੁੱਤੀ, ਚਾਰ ਸਟੀਲ ਵਗੈਰਾ ਦੇ ਭਾਂਡੇ, ਇੱਕ ਕੱਚੇ ਧਾਗੇ ਦੀ ਅੱਟੀ ਨਾਲ ਲੈ ਕੇ ਜਾਣੀ ਹੁੰਦੀ ਹੈ। ਇੱਕ ਚਿੱਟੇ ਰੰਗ ਦਾ ਦੋ ਢਾਈ ਮੀਟਰ ਦਾ ਸਾਫਾ ਆਪਣੇ ਘਰ ਦੇ ਚਾਰੇ ਖੂੰਜਿਆਂ ਵਿੱਚ ਫੇਰ ਕੇ ਨਾਲ ਲਿਜਾਣਾ ਹੁੰਦਾ ਹੈ। ਇਹ ਚਿੱਟਾ ਸਾਫਾ ਅਤੇ ਗਤੀ ਕਰਵਾਉਣ ਵਾਲੀ ਜਗ੍ਹਾ 'ਤੇ ਲੱਗੇ ਇੱਕ ਪੁਰਾਤਨ ਦਰਖਤ ਨਾਲ ਬੰਨ੍ਹ ਦਿੱਤਾ ਜਾਂਦਾ ਹੈ। ਕੱਚੇ ਧਾਗੇ ਦੀ ਅੱਟੀ ਦਰਖਤ ਦੇ ਆਸੇ-ਪਾਸੇ ਲਪੇਟ ਦਿੱਤੀ ਜਾਂਦੀ ਹੈ ਅਤੇ ਪਾਣੀ ਦੀਆਂ ਦੋ ਬਾਲਟੀਆਂ ਸਰੋਵਰ ਵਿੱਚੋਂ ਲੈ ਕੇ ਉਸ ਦਰਖਤ ਦੇ ਮੁੱਢ ਵਿੱਚ ਪਾਈਆਂ ਜਾਂਦੀਆਂ ਹਨ। ਗਤੀ ਕਰਵਾਉਣ ਦੀ ਭੇਟਾ ਉੱਥੋਂ ਦੇ ਪੰਡਤਾਂ ਨਾਲ ਪਹਿਲਾਂ ਤੈਅ ਕੀਤੀ ਜਾਂਦੀ ਹੈ, ਜੋ ਇੱਕੀ ਸੌ ਤੋਂ ਲੈ ਕੇ ਇਕਵੰਜਾ ਹਜ਼ਾਰ ਤੱਕ ਵੀ ਹੁੰਦੀ ਹੈ। ਗਤੀ ਕਰਵਾਉਣ ਦੀ ਭੇਟਾ ਤੋਂ ਇਲਾਵਾ ਪੰਡਤ ਜੀ ਦੀ ਦਕਸ਼ਨਾ ਅਤੇ ਚੱਲ ਰਹੀ ਕਾਰ ਸੇਵਾ ਦੀ ਭੇਟਾ ਆਪਣੀ ਸ਼ਰਧਾ ਮੁਤਾਬਕ ਦੇ ਸਕਦੇ ਹੋ।
ਵਾਹਿਗੁਰੂ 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 ਵਾਹਿਗੁਰੂ। ਸਾਰੇ ਕਿਰਪਾ ਕਰੋ ਮਹਾਂਪੁਰਸ਼ਾਂ ਦੇ ਪਿਆਰ ਨਾਲ। ਵਾਹਿਗੁਰੂ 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 ਵਾਹਿਗੁਰੂ। ਸਾਰੇ ਕਿਰਪਾ ਕਰੋ ਮਹਾਂਪੁਰਸ਼ਾਂ ਦੇ ਪਿਆਰ ਨਾਲ। ਵਾਹਿਗੁਰੂ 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 ਵਾਹਿਗੁਰੂ। ਸਾਰੇ ਕਿਰਪਾ ਕਰੋ ਮਹਾਂਪੁਰਸ਼ਾਂ ਦੇ ਪਿਆਰ ਨਾਲ। ਵਾਹਿਗੁਰੂ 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 ਵਾਹਿਗੁਰੂ।